ਰਜ 4 ਚ ਕਲਾ ਨੂਰ ਦਾ ਨਿਵਾਸੀ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਨਾ ਵਾ ਔਰ ਮੇਰੀ ਜੀ ਨੌਲੇਜ ਆ ਸਾਰਾ ਦਾ ਸਾਰਾ ਕੇਸ ਮੇਰੀ ਨੌਲੇਜ ਆ ਇਹਨਾਂ ਦੀ ਨੂੰ ਦਾ ਜਦੋਂ بیٹے ਦਾ ਵਿਆਹ ਹੋਇਆ ਸੀਗਾ ਮੇਰੀ ਹੋਈ ਨੌਲੇਜ ਆ ਇਹਨਾਂ ਦਾ ਮੇਰੇ ਮੁਸਾਬਕ ਅੱਜ ਤੋਂ ਹੁਣ ਜਿਹੜਾ ਕੇਸ ਹੋਇਆ ਇਹ ਤੋਂ 3 ਸਾਲ ਪਹਿਲਾਂ ਨਹੀਂ ਕੋਈ ਮਾੜਾ ਮੋਟਾ ਟਿਪੂ ਦਾ ਪਿਆਰ ਸੀਗਾ ਇਹ ਵੀ ਪਿੱਛੇ ਥਾਣੋਂ ਥਾਣੀ ਗਏ ਸੀ ਸਭ ਕੁਝ ਗਏ ਸੀ ਉਹਦੇ ਵਿੱਚ ਵੀ ਮੈਨੂੰ ਪਤਾ ਵਾ ਤਾਂ ਉਹਦੇ ਵਿੱਚ ਮੇਰੇ ਕੋਲ ਜਿਹੜੀ ਕਾਪੀਆਂ ਆਈਆਂ ਨੇ ਉਹਦੇ ਵਿੱਚ ਜਿਹੜਾ ਵਾ ਇਹਦੇ ਵਿੱਚ ਬੇਟੀ ਲੜਕੀ ਵਾਲਿਆਂ ਨੇ ਮਾਫੀ ਨਾਮਾ ਲੈ ਕੇ ਦਿੱਤਾ ਆਇਆ ਉਹਨਾਂ ਨੇ ਮਾਫੀ ਮੰਗੀ ਸੀ ਕਿ ਸਾਰੇ ਕੋ ਗਲਤੀ ਹੋ ਗਈ ਹੈ ਫਿਰ ਉਹਨਾਂ ਨੇ ਬੇਟੀ ਨੂੰ ਆਪਣੇ ਘਰ ਇਹਨਾਂ ਨੇ ਆਪਣੇ ਨੂਰ ਦੌਰ ਤੇ ਵਿਖਾ ਲਿਆ ਸੀਗਾ ਹੁਣ ਬੇਟਾ ਬਾਹਰ ਚਲੇ ਗਿਆ ਜਦੋਂ ਬੇਟਾ ਬਾਹਰ ਚਲ ਜਾਂਦਾ ਹੈ ਕਿ ਨੂ ਆਪਣੇ ਸੋਹੇ ਚੂਟ ਟਿਕਟ ਹੋ ਜਾਂਦੀ ਹੈ ਤੇ ਜਦੋਂ ਬੇਟਾ ਹੁੰਦਾ ਸੀ ਤੇ ਉਹ ਇੱਥੇ ਆ ਜਾਂਦੀ ਸੀਗੀ ਹੁਣ ਮੈਂ ਇਹ ਕਿੰਨਾ ਵਕ ਚਲੋ ਘਰਾਂ ਚ 20 ਗੱਲਾਂ ਹੋ ਜਾਂਦੀਆਂ ਨੂੰ ਸੱਤ ਦੀ ਗੱਲ ਹੋ ਜਾਂਦੀ ਆ ਮੁੰਡੇ ਕੁੜੀ ਦੀ ਗੱਲ ਹੋ ਜਾਂਦੀ ਇਹਨੂੰ ਸੋਹਰੇ ਦੀ ਗੱਲ ਹੋ ਜਾਂਦੀ ਆ ਕੋਈ ਏਡੀ ਵੱਡੀ ਗੱਲ ਨਹੀਂ ਹੁੰਦੀ ਜਦੋਂ ਚਾਰ ਭਾਂਡੇ ਹੁੰਦੇ ਖੜਕ ਪੈਂਦੇ ਨੇ ਘਰਾਂ ਤੇ ਕੋਈ ਗੱਲ ਪਰ ਏਡੀ ਕੋਈ ਵੱਡੀ ਗੱਲ ਨਹੀਂ ਹੈ ਕਿ ਮੁੜ ਕੇ ਇਹਨਾਂ ਨੇ ਜਿਹੜੇ ਉਹਨੂੰ ਸੋਹਰਾ ਪਰਿਵਾਰ ਇਹਨਾਂ ਦਾ ਜਿਹੜਾ ਕੁੜੀ ਦਾ ਟੇਕਾ ਪਰਿਵਾਰ ਆ ਉਹ ਇੱਕ ਦੋ ਵਾਰ ਹੀ ਆਇਆ ਇਹਨੂੰ ਲੈ ਗਿਆ ਵਾ ਛੱਡ ਗਿਆ ਵਾ ਲੈ ਗਿਆ ਵਾ ਛੱਡ ਗਿਆ ਵਾ ਮੁਰਕੇ ਉਹ ਲੈ ਕੇ ਗਏ ਨੇ ਔਰ ਇਥੋਂ 12 7 ਨੂੰ ਜਿਹੜੀ ਗੱਲਬਾਤ ਹੋਈ ਇਹਨਾਂ ਨੇ ਨਾ ਇਹਨਾਂ ਨੇ ਮਾਰਿਆ ਕਹਿੰਦਾ ਮੇਰੇ ਕੋ ਪੂਰੇ ਬਲੂਥ ਨੇ 12 7 ਨੂੰ ਇਹ ਸਹੀ ਸਲਾਮਤ ਇਥੋਂ ਜਿਹੜੇ ਆ ਸਹੀ ਸਲਾਮਤ ਮੇਰੇ ਕੋ ਵੀਡੀਓ ਨੇ ਸਹੀ ਸਲਾਮਤ ਜਿਹੜਾ ਵਾ ਇਹ ਪਿਕਪ ਇਹ ਜਿਹੜਾ ਪਰਿਵਾਰ ਆ ਇਹ ਕੁੜੀ ਨੂੰ ਆਪਣੇ ਨਾਲ ਸਹੀ ਸਲਾਮਤ ਜਿਹੜਾ ਇਹ ਪਰਿਵਾਰ ਆਪਣਾ ਇਹ ਕੁੜੀ ਨੂੰ ਸਹੀ ਸਲਾਮਤ ਇਥੋਂ ਲੈ ਕੇ ਗਏ ਨੇ ਔਰ ਉਥੇ ਜਾ ਕੇ ਡੇਰਾ ਬਾਬਾ ਨਾਨਕ ਹਸਪਤਾਲ ਹਸਪੀਟਲ ਦੇ ਵਿੱਚ ਦਾਖਲ ਕਰਾ ਕੇ ਉੱਥੇ ਇਹਨਾਂ ਨੇ ਐਫ ਆਈ ਆਰ ਕਰਾ ਦਿੱਤੀਆਂ ਨੇ ਕੁੜੀ ਨੂੰ ਸੱਟਾਂ ਲੱਗੀਆਂ ਨੇ ਸਭ ਕੁਝ ਹੋ ਗਿਆ ਉਹ ਕਰਕੇ ਜੋ ਵੀ ਝੂਠਾ ਪਰਚੇ ਬਣਾ ਦੇਣ ਜੋ ਵੀ ਸਾਰਾ ਇਹ ਝੂਠ ਦਾ ਬੰਦਾ ਵਾ ਕਿੰਨੇ ਵਜੇ ਦੀ ਇਹ ਵੀਡੀਓ ਹੈ ਬਾਾਰ ਬਾਾਰ 12:07 ਨੂੰ ਕੁੜੀ ਵਾਲੇ ਆਏ ਨੇ ਇਹਨਾਂ ਨੂੰ ਲੈ ਕੇ ਗਏ ਨੇ 12:07 ਦੀ ਵੀਡੀਓ ਨੇ ਪਰਚਾ 2-4-5 ਦਿਨ ਹਟ ਕੇ ਹੋਇਆ ਵਾ ਉਹਨਾਂ ਨੇ ਉੱਥੇ ਡੇਰਾ ਬਾਬਾ ਨਾਨਕ ਜਾ ਕੇ ਹਸਪਤਾਲ ਦਾਖਲ ਕਰਾਇਆ ਵਾ ਉਹਨਾਂ ਤੇ ਦਬਾਅ ਪਾ ਕੇ ਉਹਨਾਂ ਨੇ ਪੂਰਾ politcal ਸਾਰਾ ਸਿਸਟਮ ਬਣਾ ਕੇ ਸਾਰਾ ਕੁਝ ਧੱਕਮਦਾਨੀ ਕਰਕੇ ਜਿਹੜਾ ਪਰਚਾ ਦਸ ਕਰਾਇਆ ਵਾ ਜਦ ਕੀ ਇਹਦੀ ਨੋਬ ਇਹ ਇਨੀ ਨੋਬਤ ਹੈ ਨਹੀਂ ਸੀ ਪਰਿਵਾਰ ਉਦੋਂ ਵੀ ਜੁੜ ਸਕਦੇ ਸੀ ਅੱਜ ਵੀ ਜੁੜ ਸਕਦੇ ਪੁੱਤਰੀ ਕੀ ਨਾਲ ਕੋਈ ਗੱਲਬਾਤ ਕੀਤੀ ਜਾਏ ਇਹ ਸਾਰਾ ਝੂਠ ਦਾ ਭਲੰਦਾ ਵਾ ਨਾ ਕੁੜੀ ਨੂੰ ਮਾਰਿਆ ਵਾ ਨਾ ਕੁੜੀ ਨੂੰ ਕੁੱਟਿਆ ਵਾ ਨਾ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਝੂਠ ਦਾ ਭਲੰਦਾ ਇਹਦੀ ਮੈਂ ਗਰੰਟੀ ਦਿੰਦਾ ਵਾਂ ਹਾਂ ਇਹ ਮੈਂ ਜ਼ਰੂਰ ਕਹਾਂਗਾ ਕਿ ਇੱਕ ਆਪਣਾ ਤਾੜੀ ਨਹੀਂ ਵੱਜਦੀ ਤਾੜੀ ਦਵੱਲੀ ਵੱਜਦੀ ਹੈ ਚਲੋ ਕੋਈ ਹੋਏਗੀ ਕਸੂਰ ਕੁੜੀ ਵਾਲਾ ਦੀ ਵੀ ਹੋਏਗਾ ਕਸੂਰ ਮੁੰਡਿਆਂ ਵਾਲਾ ਦਾ ਵੀ ਹੋਏਗਾ ਮੈਂ ਇਹ ਗੱਲ ਨੂੰ ਐਗਰੀ ਕਰਨਾ ਕੋਈ ਗੱਲ ਨਹੀਂ ਪਰ ਮੈਂ ਇਸ ਗੱਲ ਦੀ ਗਾਰੰਟੀ ਦਿੰਨਾ ਵਾ ਜਿਹੜਾ ਪਰਚਾ ਜਿਹੜਾ ਵਾ ਬਿਲਕੁਲ ਝੂਠ ਦਾ ਪਲੰਗਾ ਸ਼ਹਿਰ ਦੇ ਉੱਪਰ ਆਮ ਆਦਮੀ ਪਾਰਟੀ ਦੀ ਸ਼ਹਿਰ ਦੇ ਉੱਪਰ ਜਿਹੜਾ ਪਰਚਾ ਕਟਿਆ ਗਿਆ ਵਾ ਮੈਂ ਫੇਰ ਇੱਕ ਵਾਰੀ ਕਹਿਣਾ ਆਮ ਆਦਮੀ ਪਾਰਟੀ ਉਹਨਾਂ ਭਾਰ ਪਾਏ ਲੋਕਾਂ ਤੇ ਕਲਾਂ ਨੌਰ ਵਾਰੇ ਇੰਨੇ ਕੋਈ ਨਹੀਂ ਹੱਥੇ ਨਹੀਂ ਉਹਨਾਂ ਭਾਰ ਪਾਏ ਆਮ ਆਦਮੀ ਪਾਰਟੀ ਲੋਕਾਂ ਤੇ ਜਿੰਨਾ ਮੁੜ ਕੇ ਉਹ ਸਹਿ ਸਕਦੇ ਨੇ ਇਹ ਨਾ ਵਾਧੂ ਭਾਰ ਪਾਦਨ ਮੁੜ ਕੇ ਉਹਨਾਂ ਕੋਲ ਮੁੜ ਕੇ ਚੱਲਿਆ ਨਾ ਜਾਏ ਮੈਂ ਇਸ ਗੱਲ ਦੀ ਫੇਰ ਕਹਿਣਾ ਵਾ ਅੱਜ ਵੀ ਉਹ ਪਰਿਵਾਰ ਇਕੱਠੇ ਬਹਿਣ ਅੱਜ ਵੀ ਉਹ ਪਰਿਵਾਰ ਸਾਡੇ ਨਾਲ ਸੰਪਰਕ ਕਰ ਸ਼ਾਇਦ ਉਹਨਾਂ ਦਾ ਅਸੀਂ ਸਿਰ ਜੋੜਨ ਵਾਲੇ ਆਂ ਅਸੀਂ ਸਿਰ ਤੋੜਨ ਵਾਲੇ ਨਹੀਂ ਹੈਗੇ ਅੱਜ ਵੀ ਉਹ ਇਕੱਠੇ ਬਹਿਣ ਅਸੀਂ ਕੋਸ਼ਿਸ਼ ਕਰਾਂਗੇ ਉਹ ਪਰਿਵਾਰ ਇੱਕ ਹੋ ਜੇ ਲੇਕਿਨ ਆ ਜਿਹੜਾ ਕੰਮ ਹੋਇਆ ਵਾ ਮਾੜਾ ਹੋਇਆ ਵਾ ਮਤ ਭਾਗਾ ਅਸੀਂ ਜਿੰਨੀ ਵੱਧ ਵੱਧ ਨਹੀਂਦਾ ਹੋ ਸਕਦੀ ਦੀਂਦਾ ਕਰਦੇ ਆਂ ਖੁਸ਼ਬਾਈ ਕਾਲਾ ਨੂਰ ਦੇ ਰIAN ਵਾਲੇ ਆ ਸਾਡੇ ਤੋਂ ਪਤਾ ਨਹੀਂ ਸਾਡੀ ਨੂੰ ਚੰਗੀ ਭਲੀ ਪਤਾ ਨਹੀਂ ਕਿਹੜੀ ਗੱਲੋਂ ਮਤ ਪਰਚਾ ਕਰ ਦਿੱਤਾ ਉਹਨਾਂ ਦੇ ਬੇਟੀ ਸਾੜੀ ਦਾ ਕੋਈ ਕਸੂਰ ਨਹੀਂ ਹੈਗਾ ਰਾਤ ਨੂੰ ਆਈ ਇਹ ਘਰ 12 ਤਰੀਕ ਨੂੰ ਇਹ ਰਾਤ ਨੂੰ ਆਈ ਆ ਤੇ ਦਿਨੇ ਹਰ ਤੇ ਪਰਚਾ ਪਤਾ ਨਹੀਂ ਕਿਹੜੀ ਦਬਾਚੋਂ ਬੰਦੇ ਆਏ ਨੇ ਤੇ ਨਾਲ ਲੈ ਕੇ ਤੋਂ ਚਲੇ ਗਏ ਨੇ ਅਸੀਂ ਉਹਨਾਂ ਨੂੰ ਕਿਹਾ ਵੀ ਹਗਾ ਤੁਸੀਂ ਕਿਉਂ ਕਰਨ ਲੱਗ ਗਏ ਹੋ ਕੋਈ ਗੱਲ ਤੇ ਦੱਸੋ ਕਹਿੰਦੇ ਨਹੀਂ ਅਸੀਂ ਇਹਨੂੰ ਲੈਣ ਆਏ ਆ ਕੋਈ ਗੱਲਬਾਤ ਨਹੀਂ ਉਹਨਾਂ ਨੇ ਸਾਡੇ ਨਾਲ ਕੀਤੀ ਉਹ ਲੈ ਕੇ ਚਲੇ ਗਏ ਲੈਣ ਉਹਦਾ ਪਿਓ ਆਇਆ ਸੀ ਕਿ ਨਾਲ ਬੰਦੇ ਆਏ ਪਤਾ ਨਹੀਂ ਅਸੀਂ ਬੰਦਿਆਂ ਤਾਂ ਜਾਣਦੇ ਨਹੀਂ ਕਿ ਜਿਹੜੇ ਆਏ ਸੀ ਪਰਚਾ ਕਰਾਤਾ ਸਾਡੇ ਤੇ ਵੇਖ ਨਾ ਅੱਪ ਇਹ ਮੇਰੀ ਗੁੜੀਆ ਤੇ ਇਹ ਤੇ ਕਰਾਤਾ ਵਿਚਾਰੀ ਚੰਗੀ ਭਲੀ ਆਈ ਤੇ ਮੇਰੇ ਬੰਦੇ ਦੇ ਤੇ ਮੇਰੇ ਤੇ ਘਰ ਦਾ ਉਹ ਮਰੀਜ਼ ਆ ਦਵਾਈ ਉਹਦੀ ਚੱਲ ਟੀਗਾ ਲੱਗਣ ਡਿਆ ਉਹਨਾਂ ਨੂੰ ਐਡੇ ਮੁਸ਼ਕਲ ਚ ਉਹ ਤੇ ਕਦੀ ਕਦੀ ਕਿਸੇ ਨੂੰ ਕੁਝ ਕਹਿਣ ਨਾ ਵਿਚਾਰੇ ਕਿਤੇ ਸਿਪਤਾ ਸੁਣ ਸਾਡੀਆਂ ਇੱਥੇ ਮਰ ਕਸਾਡਾ ਬਾਹਰ ਗਿਆ ਦਾ ਜੀ ਮਦੀਸ਼ ਜੀ ਮਦੀਸ਼ ਰਹਿੰਦਾ ਜੀ ਜੀ ਪਹਿਲੇ ਵੀ ਕੋਈ ਗੱਲ ਹੋਈ ਹੈ ਪਹਿਲਾਂ 3 ਸਾਲਾਂ ਬਾਅਦ ਲਿਆਂਦਾ ਸੀ ਘਰ ਇਹ ਕਿ ਚਲੋ ਕੋਈ ਗੱਲ ਨਹੀਂ ਹੁਣ ਸੁਧਰ ਕੇ ਹੋਣਗੇ ਕੋਈ ਗੱਲ ਨਹੀਂ 3 ਸਾਲ ਬਾਅਦ ਆਈਏ ਘਰ ਪਹਿਲੋ ਆਪਣੇ ਬੰਦਿਆਂ ਨੇ ਪੈਪ ਹੋ ਕੇ ਚਲੋ ਲਿਆਂਦਾ ਘਰ ਫੇਰ ਉਹ ਉਹਦਾ ਉਹੀ ਹਾਲ ਉਹੀ ਰਸੇ ਉਹੀ ਪੈੜ ਸਾਡੀ ਹੁਣ ਜਮਾਨਤ ਬੰਦੇ ਮੇਰੇ ਦਿਹੁਣੇ ਚਾਹੀਦੀ ਮਰੀਜ਼ ਬੰਦਾ ਉਹਦੀ ਦਵਾਈ ਚੱਲਣ ਦੀ ਉਹਨੂੰ ਕੁਝ ਹੋ ਜਾਏ ਤਾਂ ਕੌਣ ਜ਼ਿੰਮੇਵਾਰ ਹੈ ਪਹਿਲਾਂ ਹਾਰ ਦਾ ਬਈ ਇਹ ਬਾਈਪਾਸ ਸਰਜਰੀ ਉਹਨਾਂ ਦੀ ਹੋਈ ਆ ਕੀ ਮੰਗਿਆ ਹੁਣ ਤਾਂ ਸਾਡੀ ਇਹੋ ਹੀ ਮੰਗ ਵਾਪੀਏ ਪਰਚਾ ਜਿਹੜਾ ਇਹਦੀ ਇਨਕੁਆਰੀ ਕੀਤੀ ਜਾਵੇ ਨਾ ਪੁਹਰੀ ਕਰੋ ਚੰਗੀ ਤਰ੍ਹਾਂ ਪੀਏ ਕਿਉਂ ਨਜਾਇਜ਼ ਪੱচ্চਾ ਹੋਇਆ ਸਾਡੇ ਤੇ ਅਸੀਂ ਤੇ ਨੇ ਜੋ ਕੇ ਹੈ ਹੀ ਨਹੀਂਗੇ